ਧਾਰਮਿਕ ਯਾਤਰਾ ਉੱਤੇ ਰੋਕ ਕਿਸੇ ਵੀ ਤਰ੍ਹਾਂ ਨਾਲ ਜਾਇਜ਼ ਨਹੀਂ ਠਹਿਰਾਈ ਜਾ ਸਕਦੀ। ਸਵਾਲ ਇਹ ਹੈ ਕਿ ਜਦੋਂ ਭਾਰਤੀ ਖਿਡਾਰੀ ਪਾਕਿਸਤਾਨੀ ਖਿਡਾਰੀਆਂ ਦੇ ਨਾਲ ਮੈਚ ਖੇਡ ਸਕਦੇ ਨੇ, ਤਾਂ ਸਿੱਖ ਸ਼ਰਧਾਲੂਆਂ ਨੂੰ ਨਨਕਾਣਾ ਸਾਹਿਬ ਦਰਸ਼ਨ ਲਈ ਆਖਿਰ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ? ਸਿੱਖ ਸੰਗਤ ਦਾ ਕਹਿਣਾ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਸਿਰਫ ਸਿੱਖਾਂ ਦੀਆਂ ਹੀ ਨਹੀਂ, ਬਲਕਿ ਸਾਰੇ ਧਰਮਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ, ਪਰ ਕੇਂਦਰ ਸਰਕਾਰ ਵੱਲੋਂ ਸੁਰੱਖਿਆ ਦਾ ਹਵਾਲਾ ਦੇ ਕੇ ਸ਼ਰਧਾਲੂਆਂ ਨੂੰ ਰੋਕ ਦੇਣਾ ਸਿੱਖ ਵਿਰੋਧੀ ਸੋਚ ਨੂੰ ਦਰਸਾਉਂਦਾ ਹੈ। ਇਹ ਵੀ ਸਵਾਲ ਖੜ੍ਹਾ ਹੁੰਦਾ ਹੈ ਕਿ ਜੇ ਦਲਜੀਤ ਦੋਸਾਂਝ ਨੂੰ ਇੱਕ ਪਾਕਿਸਤਾਨੀ ਕਲਾਕਾਰ ਨਾਲ ਕੰਮ ਕਰਨ ਲਈ ਦੇਸ਼ ਧਰੋਹੀ ਕਿਹਾ ਜਾ ਸਕਦਾ ਹੈ, ਤਾਂ ਫਿਰ 13 ਪਾਕਿਸਤਾਨੀ ਖਿਡਾਰੀਆਂ ਨਾਲ ਮੈਚ ਖੇਡਣ ਵਾਲੇ ਭਾਰਤੀ ਖਿਡਾਰੀ ਦੇਸ਼ ਭਗਤ ਕਿਵੇਂ ਹੋਏ? ਕੀ ਇਸ ਵਿੱਚ ਦੋਹਰਾ ਮਾਪਦੰਡ ਨਹੀਂ ਹੈ?
ਪਾਕਿਸਤਾਨ ਦੇ ਖਿਡਾਰੀ ਹਿੰਦੁਸਤਾਨ ਦੇ ਵਿੱਚ 13 ਮੈਂਬਰੀ ਟੀਮ, ਉਹਨਾਂ ਦੇ ਨਾਲ ਉਹਨਾਂ ਦੀ ਟੀਮ ਕ੍ਰਿਕਟ ਖੇਲਣ ਆ ਰਹੀ ਹੈ ਔਰ ਜਿਹਦੇ ਵਿੱਚ ਉਹ ਸਿੱਧਾ ਸਿੱਧਾ ਰਾਜਨੀਤਿਕ ਦੇ ਲਾਭ ਨਹੀਂ, ਪੈਸਿਆਂ ਦਾ ਲਾਭ, ਪੈਸੇ ਕਮਾਉਣ ਦੇ ਪਿੱਛੇ ਕਿ ਇੱਕ ਰਾਜਨੀਤਿਕ ਪਰਿਵਾਰ ਦੇ ਵਾਸਤੇ ਸਾਡੇ ਜਿਹੜੀ ਹਿੰਦੁਸਤਾਨ ਸਰਕਾਰ ਹੈ, ਉਹਦੀ ਦੇਸ਼ ਭਗਤੀ ਕਿੱਥੇ ਗਈ? ਇੱਕ ਫਿਲਮ ਆਈ ਸੀ ਦਲਜੀਤ ਦੋਸਾਂਝ ਦੀ ਸਰਦਾਰ ਜੀ 3, ਜਿਹਦੇ ਵਿੱਚ ਉਹ ਪਾਕਿਸਤਾਨ ਦੀ ਇੱਕ ਕਲਾਕਾਰ, ਉਸ ਲੇਡੀਜ਼ ਨੇ ਇਹਦੇ ਵਿੱਚ ਰੋਲ ਅਦਾ ਕੀਤਾ ਔਰ ਉਹਦੇ ਵਿੱਚ ਇੰਨਾ ਕਿ ਇਹਨਾਂ ਨੇ ਉਸ ਚੀਜ਼ ਨੂੰ ਦੋਸਾਂਝ ਨੂੰ ਇੱਥੋਂ ਤੱਕ ਕਿ ਸਿੱਖ ਸਿਰ ਤੇ ਪੱਗ ਹੋਣ ਕਰਕੇ ਪੱਗ ਨਾ ਸਹਾਰਦੇ ਹੋਏ ਉਸ ਨੂੰ ਅੱਤਵਾਦੀ ਘੋਸ਼ਿਤ ਕਰਨ ਤੋਂ ਪਿੱਛੇ ਨਹੀਂ ਰਹੇ ਹੈਗੇ। ਪੰਜਾਬੀ ਹੈ, ਪੰਜਾਬ ਦੇ ਵਿੱਚ ਅਗਰ ਤੁਸੀਂ ਇਸ ਤੋਂ ਪਿੱਛੇ ਦੇਖੋ, ਉਹਦੇ ਵਿੱਚ ਪੰਜਾਬੀ ਸਾਰੇ ਹੀ, ਲਹਿੰਦਾ ਪੰਜਾਬ ਔਰ ਚੜ੍ਹਦਾ ਪੰਜਾਬ, ਸਾਰੇ ਹੀ ਪੱਗਾਂ ਬੰਨ੍ਹਦੇ ਸੀਗੇ। ਪਰ ਇਹ ਸਰਕਾਰ ਨੇ ਜਿਹੜਾ ਦੋਹਰਾ ਮਾਪਦੰਡ ਹੈ, ਉਹ ਸਾਡੇ ਸਾਹਮਣੇ ਆ ਰਿਹਾ। ਮੈਂ ਸਰਕਾਰ ਤੋਂ, ਸੈਂਟਰ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਵੀ ਬੇਨਤੀ ਕਰਦਾ ਕਿ ਇਸ ਜਿਹੜੀ ਇਹਨਾਂ ਨੇ ਨਵੀਂ ਪ੍ਰਥਾ ਚਲਾਈ ਹੈ, ਇਸ ਨੂੰ ਦੂਰ ਕਰਦੇ ਹੋਏ ਸਾਡੇ ਜਥਿਆਂ ਨੂੰ ਪਾਕਿਸਤਾਨ ਆਪਣੇ ਗੁਰੂ ਧਾਮਾਂ ਦੇ ਵਿੱਚ ਦਰਸ਼ਨ ਕਰਨ ਜਾਣ ਦੀ ਇਜਾਜ਼ਤ ਦਿੱਤੀ ਜਾਵੇ। ਸਰਕਾਰ ਤੱਕ ਪਹੁੰਚਾਉਣਾ ਚਾਹੁੰਦਾ ਵੀ ਉਹ ਇਸ਼ਟ ਦੇਵਤਾ ਸ੍ਰੀ ਗੁਰੂ ਨਾਨਕ ਦੇਵ ਜੀ, ਜਿਹੜੇ ਮੁਸਲਮਾਨਾਂ ਦੇ ਪੀਰ ਵੀ ਸੀਗੇ, ਹੁਣ ਤੇ ਬਾਰਡਰ ਹੀ ਬਣ ਗਿਆ, ਉਸ ਟਾਈਮ ਇਹ ਸਾਰਾ ਹੀ ਜਿਹੜਾ ਸਾਡਾ ਸਾਰਿਆਂ ਦਾ ਸਾਂਝਾ ਦੇਸ਼ ਸੀਗਾ। ਲਾਹੌਰ ਪਾਕਿਸਤਾਨ ਬਾਅਦ ਵਿੱਚ ਬਣਿਆ, ਪਰ ਉਸ ਟਾਈਮ ਨਹੀਂ ਸੀ। ਜਦੋਂ ਉਹਨਾਂ ਦੇ ਪਾਰਥਿਕ ਸਰੀਰ ਦੇ ਉੱਪਰ ਚਾਦਰ ਪਾਈ ਗਈ ਤੇ ਉਹਦੇ ਵਿੱਚ ਮੁਸਲਮਾਨ ਕਹਿਣ ਅਸੀਂ ਦਫਨਾਣਾ, ਹਿੰਦੂ ਕਹਿਣ ਅਸੀਂ ਜਿਹੜਾ ਵਾ ਇਹਨਾਂ ਦਾ ਸੰਸਕਾਰ ਕਰਨਾ। ਪਰ ਜਦੋਂ ਚਾਦਰ ਚੁੱਕੀ ਤੇ ਉਹ ਪੁਸ਼ਪਾਂ ਦੇ ਵਿੱਚ ਦੋ ਹਿੱਸਿਆਂ ਦੇ ਵਿੱਚ ਪੁਸ਼ਪ ਜਿਹੜੇ ਸੀਗੇ ਅੰਦਰੋਂ ਨਿਕਲੇ ਸੀ। ਹਰ ਇੱਕ ਨੇ ਆਪਣੀ ਰੀਤੀ ਰਿਵਾਜ ਦੇ ਨਾਲ ਉਹ ਸਾਰਾ ਸਿਸਟਮ ਕੀਤਾ। ਪਰ ਸਾਡੀ ਇਹ ਗਲਤ ਰਾਜਨੀਤੀ ਔਰ ਸਰਕਾਰਾਂ ਦੀ ਦੂਸ਼ਣਪਨ ਦੇ ਨਾਲ ਉਸ ਇਸ਼ਟ ਦੇਵਤਾ ਦੇ ਦਰਸ਼ਨ ਕਰਨ ਜਾਣ ਦੀ ਤੋਂ ਰੋਕਿਆ ਜਾ ਰਿਹਾ ਹੈ।
ਜੇ ਕ੍ਰਿਕਟ ਤਾਂ ਸਿਰਫ ਇੱਕ ਪੈਸਿਆਂ ਦੀ ਗੇਮਾਂ ਕਰਕੇ ਆ ਨਾ, ਜਿਹਦੇ ਵਿੱਚ ਅਗਰ ਦੋ ਖਿਡਾਰੀ ਖੇਡਦੇ ਨੇ, ਇੱਕ ਦੂਜੇ ਨਾਲ ਉਹ ਭੱਦਰ ਭਾਸ਼ਾ ਬੋਲਦੇ ਹਨ। ਔਰ ਜਿਹੜੀਆਂ ਆਪਾਂ ਦਰਸ਼ਨ ਕਰਨ ਜਾਣਾ ਹੈ, ਇਹ ਸਾਡੀ ਅੰਤਰ ਆਤਮਾ, ਸਾਡੀਆਂ ਭਾਵਨਾ ਸਾਡੇ ਆਪਣੇ ਇਸ਼ਟ ਦੇਵਤਾ ਦੇ ਨਾਲ ਜੁੜੀਆਂ। ਅਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਰਦਾਸ ਦੇ ਵਿੱਚ ਬੇਨਤੀ ਕਰਦੇ ਹਾਂ ਵੀ ਸਾਨੂੰ ਉੱਥੋਂ ਦੇ ਦਰਸ਼ਨ ਦੀਦਾਰੇ, ਸੇਵਾ ਸੰਭਾਲ ਦਾ ਬਲ ਬਖਸ਼ੋ, ਉੱਥੋਂ ਦਾ ਜਾਣ ਦਾ ਜਿਹੜੀ ਆਗਿਆ ਦਿੱਤੀ ਜਾਏ। ਇਹ ਇੱਕ ਫਿਰਕੇ ਦੀ ਗੱਲ ਨਹੀਂ, ਇੱਕ ਸਮੁਦਾਇ ਦੀ ਗੱਲ ਨਹੀਂ, ਇਹ ਸਾਰੇ ਹੀ ਪੰਜਾਬੀਆਂ ਦਾ ਉਹਨਾਂ ਦੇ ਨਾਲ ਦਿਲੋਂ ਔਰ ਆਸਥਾ ਬੱਝੀ ਹੈ। ਸਰਕਾਰ ਨੂੰ ਕਹਿੰਦੇ ਆ ਵੀ ਇਹਦੀ
ਬਲਬੀਰ ਸਿੰਘ ਰੰਧਾਵਾ, ਗੁਰਦਾਸਪੁਰ। ਨਨਕਾਣਾ ਸਾਹਿਬ ਜਾਣ ਵਾਸਤੇ ਜਿਹੜੀ ਯਾਤਰਾ ਵਾ, ਉਹ ਕੇਂਦਰ ਸਰਕਾਰ ਨੇ ਰੋਕ ਕੇ ਤੇ ਆਪਣਾ ਜਿਹੜਾ ਦੋਹਰੇ ਮਾਪਦੰਡਾਂ ਵਾਲਾ ਚਿਹਰਾ ਵਾ, ਉਹ ਨੰਗਾ ਕਰਤਾ ਵਾ, ਕਿਉਂਕਿ ਜਦੋਂ ਵੀ ਕਿਤੇ ਕੋਈ ਇਹੋ ਜਿਹਾ ਮੌਕਾ ਆਉਂਦਾ ਤੇ ਸਰਕਾਰ ਜਿਹੜੀ ਆ ਉਹ ਸਿੱਖਾਂ ਨੂੰ ਤੇ ਪੰਜਾਬੀਆਂ ਨੂੰ ਖਾਸ ਕਰਕੇ ਬੇਗਾਨਗੀ ਦਾ ਜਿਹੜਾ ਅਹਿਸਾਸ ਕਰਾਉਂਦੀ ਆ। ਇਸੇ ਤਰ੍ਹਾਂ ਇਹਨਾਂ ਹੁਣ ਵੀ ਕੀਤਾ ਕਿ ਪੁਲਵਾਮਾ ਹਮਲੇ ਤੋਂ ਬਾਅਦ ਜੇਕਰ ਕ੍ਰਿਕਟ ਦਾ ਮੈਚ ਹੋ ਸਕਦਾ ਤੇ ਪੰਜਾਬੀਆਂ ਨੂੰ ਜਾਂ ਸਿੱਖਾਂ ਨੂੰ ਗੁਰੂ ਧਾਮਾਂ ਦੇ ਦਰਸ਼ਨਾਂ ਵਾਸਤੇ ਵੀ ਭੇਜਿਆ ਜਾ ਸਕਦਾ ਸੀ, ਪਰ ਸਰਕਾਰ ਨੇ ਜਿਹੜੀ ਆ ਇਹ ਦੋਹਰੀ ਨੀਤੀ ਅਪਣਾ ਕੇ ਰੱਖੀ ਆ ਵੀ ਕੋਈ ਵੀ ਮੌਕਾ ਜਿਹੜਾ ਵਾ ਉਹ ਸਿੱਖਾਂ ਨੂੰ ਬੇਗਾਨਗੀ ਦਾ ਅਹਿਸਾਸ ਕਰਾਉਣ ਤੋਂ ਬਗੈਰ ਨਹੀਂ ਜਾਣ ਦਿੰਦੀ। ਐਰਕਾਂ ਵੀ ਇਹਨਾਂ ਇਦਾਂ ਹੀ ਕੀਤਾ ਵਾ। ਜੇਕਰ ਉਹ ਘੱਟ ਤੋਂ ਘੱਟ ਵੀ 13 ਮੈਂਬਰ ਕ੍ਰਿਕਟ ਟੀਮ ਦੇ ਲਾ ਲਓ ਤੇ ਉਹਨਾਂ ਦੇ ਨਾਲ ਉਹਨਾਂ ਦੀ ਪ੍ਰਬੰਧਕੀ ਕਮੇਟੀ ਲਾ ਲਓ, ਕੋਈ 20-25 ਬੰਦਿਆਂ ਦਾ ਜੱਥਾ ਮੁਕਾਬਲੇ ਦੀ ਭਾਵਨਾ ਦੇ ਨਾਲ ਸਾਡੇ ਨਾਲ ਖੇਡ ਕੇ ਗਿਆ, ਉਦੋਂ ਤੇ ਦੇਸ਼ ਦੀਆਂ ਭਾਵਨਾਵਾਂ ਜਿਹੜੀਆਂ ਉਹ ਹਿੱਟ ਨਹੀਂ ਹੋਈਆਂ, ਤੇ ਜੇਕਰ ਸਾਡਾ ਜੱਥਾ ਚੱਲ ਜਾਂਦਾ ਵਾ ਤੇ ਫਿਰ ਇਹ ਕਹਿੰਦੇ ਦੇਸ਼ ਦੀਆਂ ਭਾਵਨਾਵਾਂ ਹਿੱਟ ਹੋ ਜਾਂਦੀਆਂ ਨੇ, ਜਦ ਕਿ ਪਾਕਿਸਤਾਨੀ ਅੱਤਵਾਦੀਆਂ ਨੇ ਇੱਥੇ ਹਮਲਾ ਕਰਕੇ ਸਾਡੇ ਲੋਕਾਂ ਨੂੰ ਮਾਰਿਆ। ਪਰ ਇਹ ਜਿਹੜੀ ਸਰਕਾਰ ਆ, ਇਹ ਸਿਰਫ ਆਪਣੇ ਵਿੱਤੀ ਲਾਭ ਕਰਕੇ ਇਹ ਜਿਹੜੀ ਮੈਚ ਕਰਵਾ ਰਹੀ ਆ, ਜਿਹੜੀ ਕਿ ਮੈਂ ਪੁਰਜ਼ੋਰ ਇਹਦੀ ਨਿੰਦਾ ਕਰਦਾ ਤੇ ਸਰਕਾਰ ਨੂੰ ਇਹ ਬੇਨਤੀ ਵੀ ਕਰਦਾ ਕਿ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਸਾਨੂੰ ਕਿਸੇ ਤਰ੍ਹਾਂ ਦੀ ਵੀ ਅੜਚਨ ਉਹ ਨਹੀਂ ਪਾਉਣੀ ਚਾਹੀਦੀ ਤੇ ਸਾਨੂੰ ਜੱਥੇ ਜਾਣ ਵਾਸਤੇ ਜਿਹੜੀ ਉਹ ਆਗਿਆ ਦੇਣੀ ਚਾਹੀਦੀ। ਦਿਲਜੀਤ ਦੋਸਾਂਝ ਨੇ ਜਿਹੜੀ ਫਿਲਮ ਸਰਦਾਰ ਜੀ 3 ਬਣਾਈ ਸੀਗੀ, ਉਹ ਫਿਲਮ ਜਿਹੜੀ ਆ ਉਹ ਪੁਲਵਾਮਾ ਹਮਲੇ ਤੋਂ ਪਹਿਲਾਂ ਬਣਾਈ ਸੀ ਤੇ ਉਹਦੇ ਵਿੱਚ ਸਿਰਫ ਇੱਕ ਦੋ ਪਾਕਿਸਤਾਨੀ ਕਲਾਕਾਰਾਂ ਨੇ ਜਿਹੜਾ ਕੰਮ ਕੀਤਾ ਸੀਗਾ। ਫਿਰ ਵੀ ਇਹਨਾਂ ਨੇ ਜਿਹੜਾ ਸਿੱਖ ਹੋਣ ਕਰਕੇ ਦਿਲਜੀਤ ਦੋਸਾਂਝ ਨੂੰ ਜਿਹੜਾ ਵਾ ਉਹ ਇੱਕ ਅੱਤਵਾਦੀ ਗੱਦਾਰ ਕਹਿ ਕੇ ਤੇ ਉਹਦੀ ਫਿਲਮ ਜਿਹੜੀ ਆ ਉਹ ਰਿਲੀਜ਼ ਨਹੀਂ ਹੋਣ ਦਿੱਤੀ, ਜਦ ਕਿ ਜਦੋਂ ਇਹਨਾਂ ਨੂੰ ਕੋਈ ਵਿੱਤੀ ਲਾਭ ਹੁੰਦਾ, ਉਹਦੇ ਕਰਕੇ ਕ੍ਰਿਕਟ ਜਿਹੜਾ ਮੈਚ ਆ ਉਹ ਬੜੇ ਜ਼ੋਰ ਸ਼ੋਰ ਨਾਲ ਖੇਡ ਰਹੇ ਨੇ। ਸੋ ਮੈਂ ਇਸ ਗੱਲ ਤੇ ਵੀ ਮੈਨੂੰ ਬਹੁਤ ਦੁੱਖ ਹੈ ਵੀ ਜਿਹੜੇ ਕਲਾਕਾਰ ਹੁੰਦੇ ਨੇ ਉਹ ਸਾਰਿਆਂ ਦੇ ਹੀ ਸਾਂਝੇ ਹੁੰਦੇ, ਉਹਦੇ ਵਿੱਚ ਕੋਈ ਵੀ ਦੇਸ਼ੀ ਵਿਦੇਸ਼ੀ ਵਾਲਾ ਚੱਕਰ ਨਹੀਂ। ਜੇ ਪਿੱਛੇ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਖੋਲ੍ਹਣ ਦੀ ਗੱਲ ਆਈ ਸੀ, ਸ਼੍ਰੀ ਨਵਜੋਤ ਸਿੱਧੂ ਜੀ ਨੇ ਜਿਹੜਾ ਉਹ ਬੜਾ ਯਤਨ ਕੀਤਾ ਸੀ। ਉੱਥੇ ਜਾ ਕੇ ਇਮਰਾਨ ਖਾਨ ਸਰਕਾਰ ਸੀਗੀ ਜਿਹੜੀ, ਇਮਰਾਨ ਖਾਨ ਨਾਲ ਉਹਨਾਂ ਦੀ ਦੋਸਤੀ ਸੀਗੀ, ਜਿਹੜਾ ਬੰਦਾ ਕਿਤੇ ਕਿਸੇ ਨੂੰ ਮਿਲਦਾ ਉਹਨੂੰ ਜੱਫੀ ਵੀ ਪਾਉਂਦਾ, ਤੇ ਉਹਨਾਂ ਦੇ ਯਤਨਾਂ ਸਦਕਾ ਹੀ ਅੱਜ ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਿਆ ਸੀ, ਜੋ ਕਿ ਇਸ ਸਰਕਾਰ ਨੇ ਪੁਲਵਾਮਾ ਹਮਲੇ ਤੋਂ ਬਾਅਦ ਫੇਰ ਬੰਦ ਕਰਤਾ।
ਪਰ ਉਹਦੇ ਯਤਨਾਂ ਸਦਕਾ ਖੁੱਲਿਆ ਸੀ। ਉਦੋਂ ਵੀ ਇਹਨਾਂ ਨੇ ਉਹਨੂੰ ਇੱਕ ਸਿੱਖ ਹੋਣ ਕਰਕੇ ਅੱਤਵਾਦੀ ਕਹਿ ਕੇ ਉਹਦੀ ਬਹੁਤ ਬਦਨਾਮੀ ਕੀਤੀ ਤੇ ਹੁਣ ਵੀ ਇਹਨਾਂ ਮੌਕਾ ਹੀ ਲੱਭਿਆ ਵਾ ਵੀ ਸਿੱਖਾਂ ਨੂੰ ਜਿਹੜਾ ਵਾ ਕਿਸ ਤਰ੍ਹਾਂ ਹਿੱਟ ਕੀਤਾ ਜਾ ਸਕਦਾ। ਜੇ ਪੰਜਾਬੀਆਂ ਦੇ ਵੀ ਹਿਰਦੇ ਜਿਹੜੇ ਉਹ ਵਲੂੰਧਰੇ ਪਏ ਨੇ ਇਹਨਾਂ ਦੀ ਇਸ ਕਾਰਵਾਈ ਕਰਕੇ।